ਦਾ ਸ਼ੁਕਰਾਨਾ ਕਰਨ ਵਾਲਾ ਹੈ। ਹੁਣ ਭੁੱਖ ਲੱਗੀ ਹੈ, ਬਾਜ਼ਾਰ ਦੇ ਵਿੱਚ ਚਲਿਆ ਗਿਆ, ਰੇਹੜੀ ਵਾਲੇ ਦੇ ਕੋਲ ਜਾ ਕੇ ਕਹਿੰਦਾ ਹੈ, ਅੱਲਾ ਦੇ ਨਾਂ ਤੇ ਕੁਝ ਖਵਾ ਦੇ, ਖੁਦਾ ਦੇ ਨਾਂ ਤੇ ਕੁਝ ਬੋਲੋ ਖਵਾ ਦੇ। ਨਾਂ ਤੇ ਖੁਦਾ ਦਾ ਲਿਆ ਨਾ ਉਹਨੇ, ਪਰਮਾਤਮਾ ਦਾ ਲਿਆ, ਵੀ ਪਰਮਾਤਮਾ ਦੇ ਨਾਂ ਤੇ ਮੈਨੂੰ ਕੁਝ ਦੇ ਦੇ ਭਾਈ, ਖਾਣ ਵਾਸਤੇ ਭੁੱਖ ਲੱਗੀ ਹੈ। ਹੁਣ ਜਿਹੜਾ ਕੇਲੇ ਵੇਚਣ ਵਾਲਾ ਸੀਗਾ, ਫਲ ਵੇਚਣ ਵਾਲਾ ਸੀਗਾ, ਉਹਨੇ ਐਨ ਗਲੇ ਪਲੇ ਕੇਲੇ ਫਕੀਰ ਦੇ ਹੱਥ ਤੇ ਧਰ ਦਿੱਤੇ। ਫਕੀਰ ਦੇ ਬੋਲੋ ਹੱਥ ਤੇ ਧਰ ਦਿੱਤੇ, ਗਲੇ ਹੋਏ। ਫਕੀਰ ਨੇ ਕੀ ਕੀਤਾ, ਆਪਣੀ ਜੇਬੀ ਦੇ ਵਿੱਚੋਂ, ਆਪਣੇ ਖਜ਼ਾਨੇ ਦੇ ਵਿੱਚੋਂ ਪੈਸੇ ਕੱਢੇ ਤੇ ਦੁਕਾਨਦਾਰ ਨੂੰ, ਵੇਚਣ ਵਾਲੇ ਨੂੰ ਕਹਿੰਦਾ, ਐਂ ਕਰ, ਇਹਦੇ ਵਧੀਆ ਸਾਫ ਸੁਥਰੇ ਜਿਹੇ ਕੇਲੇ ਦੇ ਦੇ। ਹਾਂ ਕਿ ਜਦੋਂ ਪੈਸੇ ਦਿੱਤੇ ਤੇ ਐਨ ਬੇਦਾਗ ਕੇਲੇ ਹੱਥ ਤੇ ਧਰ ਦਿੱਤੇ। ਫਕੀਰ ਨੇ ਪਤਾ ਕੀ ਕਿਹਾ ਰੱਬ ਨੂੰ, ਖੁਦਾ ਨੂੰ ਪਤਾ ਕੀ ਕਿਹਾ? ਇੱਕ ਹੱਥ ਦੇ ਵਿੱਚ ਗਲੇ ਹੋਏ ਕੇਲੇ ਪਏ ਨੇ ਤੇ ਇੱਕ ਹੱਥ ਦੇ ਵਿੱਚ ਪੈਸਿਆਂ ਦੇ ਖਰੀਦੇ ਹੋਏ ਕੇਲੇ ਬੇਦਾਗ ਪਏ ਨੇ। ਰੱਬ ਨੂੰ ਕਹਿੰਦਾ, ਐ ਖੁਦਾ ਧਿਆਨ ਦੇ ਇੱਧਰ ਮੇਰੇ ਵੱਲ ਥੋੜਾ ਜਿਹਾ, ਵੇਖ ਤੇਰਾ ਨਾਮ ਲਿਆ, ਤੇਰੀ ਬੰਦਗੀ ਕੀਤੀ, ਤੇਰੀ ਭਗਤੀ ਕੀਤੀ, ਤੇਰੇ ਨਾਮ ਤੇ ਮੈਂ ਮੰਗਿਆ, ਆ ਮਿਲੇ ਨੇ ਮੈਨੂੰ ਪਿਲਕੇ ਕੇਲੇ, ਗਲੇ ਹੋਏ ਕੇਲੇ ਮਿਲੇ ਨੇ, ਤੇਰਾ ਨਾਮ ਲਿਆ ਤੇ ਜਮਾ ਗਲੇ ਪਿਲੇ ਫਲ ਮੇਰੀ ਹੱਥ ਦੀ ਥੇਲੀ ਤੇ ਰੱਖ ਦਿੱਤੇ, ਆ ਮੈਂ ਪੈਸਿਆਂ ਦੇ ਲਏ ਨੇ, ਆ ਵੇਖ ਬੇਦਾਗ ਨੇ, ਕੋਈ ਦਾਗ ਨਹੀਂ। ਸਮਝਦੇ ਹੋ ਬੇਨਤੀ ਨੂੰ? ਇੱਥੇ ਗੁਰੂ ਦੇ ਨਾਲ ਵੀ ਠੱਗੀਆਂ ਨੇ, ਗੁਰੂ ਦੇ ਨਾਲ ਵੀ ਠੱਗੀਆਂ ਮਾਰ ਜਾਂਦੇ ਆ। ਜਿੰਨੇ ਕਥਾ ਵਾਚਕ ਨੇ, ਜਿੰਨੇ ਗੁਰੂ ਕੇ ਕੀਰਤਨੀਏ ਨੇ, ਨੋਟ ਪਤਾ ਅਸੀਂ ਕਿਹੋ ਜਿਹਾ ਧਰਾਂਗੇ, ਐਨ ਗਲਿਆ ਹੋਇਆ, ਫਟਿਆ ਹੋਇਆ। ਜਿਹੜਾ ਨੋਟ ਦੁਕਾਨ ਤੇ ਨਹੀਂ ਚੱਲਦਾ, ਉਹ ਗੁਰੂ ਦੀ ਗੋਲਕ ਤੇ ਚੱਲਦਾ ਹੈ। ਜਦੋਂ ਅਸੀਂ ਗੁਰੂ ਦੀ ਗੋਲਕ ਖੋਲ੍ਹਦੇ ਹਾਂ, ਐਸੇ ਨੋਟ ਹੁੰਦੇ ਨੇ ਜਿਹੜੇ ਦੁਫਾੜ ਹੋਏ ਹੁੰਦੇ ਨੇ, ਜਾਂ ਉਹ ਧੋਤਾ ਹੁੰਦਾ ਹੈ, ਉਹਦੇ ਅੱਖਰ, ਉਹਦੀ ਮੋਹਰ ਮਿਟੀ ਹੁੰਦੀ ਹੈ। ਐਸੇ ਨੋਟ ਗੁਰਮੁਖ ਪਿਆਰਿਓ, ਰੱਬ ਦਾ ਨਾਂ ਲੈਣ ਵਾਲੇ, ਰੱਬ ਦਾ ਸਿਮਰਨ ਕਰਨ ਵਾਲੇ, ਰੱਬ ਦੀ ਬੰਦਗੀ ਕਰਨ ਵਾਲੇ, ਜਿਹੜੇ ਕਲਯੁਗ ਮੈਂ ਕੀਰਤਨ ਪ੍ਰਧਾਨਾ, ਗੁਰਮੁਖ ਜਪੀਐ ਲਾਏ ਧਿਆਨਾ, ਤੁਹਾਨੂੰ ਰੱਬੀ ਬਾਣੀ, ਰੱਬੀ ਸ਼ਬਦ, ਰੱਬੀ ਗਿਆਨ ਦੇਣ ਵਾਲੇ, ਤੇ ਉਹਨਾਂ ਵਾਸਤੇ ਅਸੀਂ ਨੋਟ ਜਮ੍ਹਾਂ ਐਨ ਫਟੇ ਹੋਏ ਧਰਦੇ। ਕਈ ਗੱਲ ਮੇਰੇ ਕੋਲੇ ਵੀ ਆ ਜਾਂਦਾ ਕਈ ਗਿੱਲ ਤੇ ਇੱਕ ਗਿੱਲ ਕਿਸੇ ਨੇ ਧਰਿਆ 30 ਦਾ ਨੋਟ, ਮੋਦੀ ਤੋਂ ਵੀ ਨਹੀਂ ਬਣਿਆ 30 ਦਾ ਨੋਟ। 30 ਦਾ ਨੋਟ ਇੱਕ ਪਾਸੇ 20 ਦਾ ਪੀਸ ਲੱਗਿਆ ਹੋਇਆ, ਇੱਕ ਪਾਸੇ 10 ਦਾ ਲੱਗਿਆ ਹੋਇਆ, 30 ਦਾ ਬਣਿਆ ਹੋਇਆ, ਉਹ ਧਰਿਆ। ਮੈਂ ਕਿਹਾ ਵੀ ਕੁਰਬਾਨ ਜਾਈਏ ਆ ਮੱਥਾ ਟੇਕਣ ਵਾਲੇ। ਅਸੀਂ ਕਿੱਥੋਂ ਤੱਕ ਪਹੁੰਚ ਗਏ? ਅਸੀਂ ਗੁਰੂ ਦੇ ਨਾਲ ਵੀ ਚਲਾਕੀਆਂ, ਪਰਮੇਸ਼ਰ ਦਾ ਨਾਮ ਲੈਣ ਵਾਲੇ, ਪਰਮੇਸ਼ਰ ਦੀ ਬੰਦਗੀ ਕਰਨ ਵਾਲਿਆਂ ਦੇ ਨਾਲ ਵੀ ਚਲਾਕੀਆਂ। ਜੇ ਨੋਟ ਚੱਲਦਾ ਨਹੀਂ, ਕਈ ਗੱਲ ਫਟਿਆ ਵਾ, ਤਾਂ ਅਸੀਂ ਕੀ ਕਰਦੇ ਹਾਂ ਵੀ ਐਂ ਕਰ ਗੋਲਕ ਤੇ ਧਰਿਆ, ਉੱਥੋਂ ਟੁੱਟੇ ਹੋਏ ਚੱਕ ਲਿਆ, ਬਾਬੇ ਤਾਂ ਆਪੇ ਚਲਾ ਦੇਣਗੇ, ਜਾਂ ਐਂ ਕਰ ਬਾਬੇ ਕੋਲੋਂ ਤੁੜਾ ਲਿਆ। ਕਈ ਗੱਲ ਤਾਂ ਇੱਥੋਂ ਤੱਕ ਦੇਖਿਆ ਗੁਰਮੁਖ ਪਿਆਰਿਓ, ਬਹੁਤ ਸਿਆਣੇ ਗੁਰੂ ਭਲਾ ਕਰੇ ਉਹਨਾਂ ਦਾ, ਡੁਪਲੀਕੇਟ ਨੋਟ ਵੀ ਧਰ ਜਾਂਦਾ। ਅਸੀਂ ਕਿੱਥੇ ਭਰਾਂਗੇ, ਕਿੱਥੇ ਅਸੀਂ ਲੇਖਾ ਦੇਵਾਂਗੇ? ਗੁਰੂ ਦੇ ਨਾਲ ਚਲਾਕੀਆਂ, ਗੁਰੂ ਦੇ ਨਾਲ ਬਦਮਾਸ਼ੀਆਂ ਨਹੀਂ। ਮੇਰੇ ਸਾਹਿਬ ਜੀ ਕਹਿੰਦੇ, ਇਹ ਮਨ ਚੰਚਲਾ ਚਤਰਾਈ ਕਿਨੈ ਨਾ ਪਾਇਆ, ਚਤਰਾਈ ਨਾ ਪਾਇਆ ਕਿਨੈ ਤੂੰ ਸੁਨ ਮਨ ਮੇਰਿਆ। ਕਈ ਥਾਵੇਂ ਤੇ ਗੁਰਮੁਖ ਪਿਆਰਿਓ ਵੇਖਿਆ, ਪ੍ਰਬੰਧਕਾਂ ਦੇ ਨਾਲ ਵੀ ਰੌਲਾ ਪੈਂਦਾ ਵੇਖਿਆ। ਇੱਕ ਥਾਂ ਨਹੀਂ, ਕਈ ਥਾਂ ਹੋ ਜਾਂਦਾ, ਕਿਉਂਕਿ ਕੋਈ ਵੀ ਹੈ ਸਤਿਕਾਰ ਵਾਸਤੇ, ਤੁਸੀਂ ਮੇਰੇ ਵਾਸਤੇ ਨਹੀਂ ਜਾਂ ਕਿਸੇ ਕੀਰਤਨੀਏ ਵਾਸਤੇ ਨਹੀਂ, ਤੁਸੀਂ ਸ਼ਬਦ ਦਾ ਸਤਿਕਾਰ, ਸ਼ਬਦ ਜੋ ਗਾਇਆ ਜਾ ਰਿਹਾ ਹੈ, ਜੋ ਕਥਾ ਵਿਚਾਰ ਕੀਤੀ ਜਾ ਰਹੀ ਹੈ, ਸ਼ਬਦ ਦਾ ਸਤਿਕਾਰ ਹੈ। ਸ਼ਬਦ ਦਾ ਸਤਿਕਾਰ ਅਸੀਂ ਕਰਦੇ ਹਾਂ। ਸ਼ਬਦ ਦੇ ਲਈ, ਗੁਰੂ ਦੇ ਲਈ ਅਸੀਂ ਆਪਣੀ ਭੇਟਾ ਰੱਖਦੇ ਹਾਂ, ਪਰ ਰੱਖਦੇ ਅਸੀਂ ਗੁਰਮੁਖ ਪਿਆਰਿਓ ਉਹ ਹੈ ਜਿਹੜੀ ਸਾਡੇ ਕੋਲ ਨਹੀਂ ਚੱਲੀ ਤੇ ਚੱਲਦੀ ਬਾਬੇ ਕੋਲ ਵੀ ਨਹੀਂ ਹੈ।